ਚਲੋ ਪੜੋ।
ਆਸਾ। ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ।
ਜਿਹੜੀ ਰਹਾਉ ਦੀ ਪੰਕਤੀ ਹੁੰਦੀ ਨਾ, ਉਹਦੇ ਵਿੱਚ ਸ਼ਬਦ ਦਾ ਸਾਰ ਹੁੰਦਾ। ਜਿੱਦਾਂ ਕਹਿ ਲਓ ਕਿ ਜਿਹੜੀ ਰਹਾਉ ਦੀ ਪੰਕਤੀ ਹੈ, ਉਹਦੇ ਵਿੱਚ ਛੋਟੇ ਰੂਪ ਦੇ ਵਿੱਚ ਗੱਲ ਕੀਤੀ ਹੁੰਦੀ, ਇਹਨੂੰ ਕਹਿੰਦੇ ਸੰਖੇਪ ਰੂਪ ਵਿੱਚ। ਤੇ ਸੰਖੇਪ ਰੂਪ ਦੇ ਵਿੱਚ ਸਤਿਗੁਰੂ ਜੀ ਸਾਨੂੰ ਇਹ ਸਮਝਾਉਂਦੇ, ਸੰਤ ਚੀ ਸੰਗਤ। ਇਹ ਜਿਹੜਾ ਚੀ ਹੈ ਨਾ, ਚੀ, ਇਹਦਾ ਮਤਲਬ ਹੁੰਦਾ ਦੀ, ਹਨਾ। ਸੰਤ ਦੀ ਸੰਗਤ, ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਹੁਣ ਜਿਹੜਾ ਦੇਵਾ ਦੇਵ ਸ਼ਬਦ ਹੈ, ਇਹ ਸੰਬੋਧਨ ਹੈ। ਦੇਵਾ ਦੇਵ, ਹੇ ਦੇਵਤਿਆਂ ਦੇ ਦੇਵਤੇ। ਜਿਵੇਂ ਨਾਮਦੇਵ ਕਹਿੰਦੇ ਸੀ ਨਾ, ਅਸੀਂ ਇੱਕ ਦਿਨ ਸ਼ਬਦ ਪੜ੍ਹਿਆ ਸੀ, ਦੇਵਾ ਪਾਹਨ ਤਾਰੀਅਲੇ, ਰਾਮ ਕਹਿਤ ਜਨ ਕਸ ਨਾ ਤਰੇ। ਵੀ ਹੇ ਦੇਵਤਿਆਂ ਦੇ ਦੇਵਤੇ ਪ੍ਰਮਾਤਮਾ, ਤੂੰ ਪੱਥਰ ਦਿਲਾਂ ਨੂੰ, ਪੱਥਰਾਂ ਨੂੰ ਵੀ ਤਾਰ ਦਿੰਦਾ, ਹਨਾ। ਪੱਥਰ ਵੀ ਤਾਰ ਦਿੱਤੇ ਸੀਗੇ ਨਾ, ਜਦੋਂ ਕਹਿੰਦੇ ਰਾਮਚੰਦਰ ਜੀ ਨੇ ਲੰਕਾ ਤੇ ਪੁਲ ਬਣਾਇਆ, ਪੱਥਰਾਂ ਪਰ ਰਾਮ ਲਿਖਿਆ ਗਿਆ, ਪੱਥਰ ਵੀ ਤਰ ਗਏ ਸੀ। ਉਸ ਵੇਲੇ ਦੀ ਇਹ ਵਾਰਤਾ ਹੈ। ਹੁਣ ਭਾਵੇਂ ਅਲੱਗ-ਅਲੱਗ ਗੱਲਾਂ ਹੁੰਦੀਆਂ ਵੀ ਉਹ ਪੱਥਰ ਹੀ ਇਦਾਂ ਦੇ ਵੀ ਤਰ ਜਾਂਦੇ, ਪਰ ਪ੍ਰਮਾਤਮਾ ਦੇ ਨਾਮ ਦੀ ਬੜੀ ਵੱਡੀ ਵਡਿਆਈ ਹੁੰਦੀ। ਤੋ ਉੱਥੇ ਨਾਮਦੇਵ ਜੀ ਕਹਿੰਦੇ ਵੀ ਹੇ ਮਹਾਰਾਜ, ਹੇ ਦੇਵਤਿਆਂ ਦੇ ਦੇਵਤੇ, ਤੂੰ ਤਾਂ ਪੱਥਰ ਦਿਲਾਂ ਨੂੰ ਵੀ ਤਾਰ ਦਿੰਦਾ, ਭਾਵ ਨਰਮ ਦਿਲ ਬਣਾ ਦਿੰਦਾ। ਜਿਨ੍ਹਾਂ ਕੋਲ ਦਇਆ ਨਹੀਂ ਹੁੰਦੀ, ਉਹਨਾਂ 'ਚ ਦਇਆ ਪਾ ਦਿੰਦਾ। ਉੱਥੇ ਰੱਬ ਨੂੰ ਦੇਵਤਿਆਂ ਦਾ ਦੇਵਤਾ ਕਿਹਾ ਹੁੰਦਾ, ਠੀਕ ਹੈ। ਤੇ ਇੱਥੇ ਹੁਣ ਭਗਤ ਰਵਿਦਾਸ ਜੀ, ਪੰਦਰਾਂ ਭਗਤਾਂ ਵਿੱਚੋਂ ਇੱਕ ਨਾਮਦੇਵ ਜੀ ਹੈ ਤੇ ਦੂਜੇ ਰਵਿਦਾਸ ਜੀ ਹੈ, ਇਦਾਂ ਹੀ ਕਬੀਰ ਜੀ ਹੈ। ਕੁੱਲ ਕਿੰਨੇ ਹੈ? ਪੰਦਰਾਂ ਭਗਤ। ਪਰ ਰਹਾਉ ਦੀ ਪੰਕਤੀ ਹੈ, ਸੰਤ ਕੀ ਸੰਗਤ, ਸੰਤ ਕਥਾ ਰਸ, ਸੰਤਾਂ ਦੀ ਸੰਗਤ ਤੇ ਸੰਤ ਜੋ ਪ੍ਰਭੂ ਦੀ ਕਥਾ ਕਰਦੇ ਉਹਦਾ ਮੈਨੂੰ ਰਸ, ਭਾਵ ਮੇਰਾ ਮਨ ਲੱਗੇ ਉੱਥੇ, ਮੇਰਾ ਪਿਆਰ ਬਣ ਜਾਵੇ। ਸੰਤ ਪ੍ਰੇਮ ਤੇ ਮੈਨੂੰ ਸੰਤਾਂ ਦਾ ਪਿਆਰ, ਸੰਤਾਂ ਨਾਲ ਪਿਆਰ ਕਰਨ ਦੀ ਬੁੱਧੀ ਹੈ ਨਾ, ਮੈਂ ਪਿਆਰ ਕਰਾਂ ਉਹਨਾਂ ਦੇ ਨਾਲ। ਮਾਝੈ ਦੀਜੈ, ਮੈਨੂੰ ਦਿਓ ਦੇਵਾ ਦੇਵ, ਹੇ ਦੇਵਤਿਆਂ ਦੇ ਦੇਵਤੇ, ਹੇ ਪ੍ਰਭੂ ਕਿਰਪਾ ਕਰ ਮੈਨੂੰ ਸੰਤਾਂ ਦੀ ਸੰਗਤ, ਉਹਨਾਂ ਦੀ ਕਥਾ ਦਾ ਰਸ, ਸੰਤਾਂ ਨਾਲ ਪਿਆਰ, ਇਹ ਮੈਨੂੰ ਬਖਸ਼, ਕਿਰਪਾ ਕਰ। ਹੁਣ ਪਹਿਲਾ ਬੰਦ ਹੈ ਸੰਤ ਤੁਜੀ ਤਨ। ਕਿਉਂ ਮੰਗਿਆ ਭਲਾ, ਉਹਦਾ ਕਾਰਨ ਕਿਆ ਹੈ? ਕਹਿੰਦੇ ਹੇ ਪ੍ਰਭੂ, ਜਿਹੜੇ ਸੰਤ ਹੈਗੇ ਨਾ, ਸੰਤ ਜਿਹੜੇ ਨਾ ਉਹ ਤੇਰਾ ਤਨ ਹੈ, ਤਨ ਸਰੀਰ, ਠੀਕ ਹੈ ਨਾ, ਤੇ ਸੰਤ ਤੇਰਾ ਸਰੀਰ ਹੈ। ਜੇ ਸੰਤਾਂ ਨੂੰ ਪਿਆਰ ਦੀ ਦ੍ਰਿਸ਼ਟੀ ਨਾਲ ਦੇਖਣਾ, ਇੰਨੀ ਵਡਿਆਈ ਕੀਤੀ ਤੇ ਸੰਤਾਂ ਨੂੰ ਰੱਬ ਦਾ ਸਰੀਰ ਸਮਝ ਲਿਓ। ਜਿਹੜਾ ਪੰਜਾਂ ਪਿਆਰੇ ਪ੍ਰਥਾਏ ਆ ਨਾ, ਤੇ ਪੰਜ ਪਿਆਰੇ ਕਿਆ ਏ? ਪੰਜ ਪਿਆਰੇ ਗੁਰੂ ਦਾ ਸਰੀਰ ਹੈ। ਜਿਹੜਾ ਸ਼ਬਦ ਦਿੰਦੇ ਉਹ ਗੁਰੂ ਦਾ ਸ਼ਬਦ ਹੈ ਨਾ। ਤੇ ਜੇ ਰੂਹ ਸਰੀਰ ਰੂਪ ਦੇ ਵਿੱਚ ਵੀ ਗੁਰੂ ਨੂੰ ਦੇਖਣਾ ਹੋਵੇ, ਖਾਲਸਾ ਪੰਥ ਦੇ ਰੂਪ ਵਿੱਚ ਦੇਖ ਸਕਦੇ ਤੁਸੀਂ। ਉਹਨਾਂ ਸਾਰਿਆਂ 'ਚ ਮਾਲਕ ਸਾਡਾ ਸਤਿਗੁਰੂ ਹੁੰਦਾ। ਤੋ ਇਸ ਤਰੀਕੇ ਦੇ ਨਾਲ ਕਹਿੰਦੇ ਹੇ ਮਹਾਰਾਜ, ਜਿਹੜੇ ਸੰਤ ਹੈ ਤੇਰਾ ਸਰੀਰ ਹੈ। ਬਾਬਾ ਰਵਿਦਾਸ ਕਹਿੰਦੇ ਸੰਗਤ ਪ੍ਰਾਨ, ਤੇ ਜਿਹੜੀ ਸੰਗਤ ਬੈਠੀ ਰਾਮ ਰਾਮ ਜਪਦੀ ਹੁੰਦੀ ਉਹ ਤੇਰੇ ਪ੍ਰਾਣ ਹੈ। ਹੁਣ ਸਰੀਰ ਦੇ ਵਿੱਚ ਪ੍ਰਾਣ ਹੋਣ ਤਾਂ ਹੀ ਸਰੀਰ ਚੱਲਦਾ ਰਹਿੰਦਾ ਨਾ, ਜੇ ਪ੍ਰਾਣ ਨਾ ਹੋਣ ਫਿਰ ਕਿੱਦਾਂ ਚੱਲਣਾ? ਉਹ ਭਾਈ ਸਤਿਗੁਰੂ ਪਾਤਸ਼ਾਹ ਇਹ ਕਹਿੰਦੇ ਨੇ, ਕਹਿੰਦੇ ਸੰਤ ਤੇਰਾ ਰੂਪ ਹੈ ਤੇ ਸੰਤਾਂ ਦੀ ਸੰਗਤ ਤੇਰੀ ਜਿੰਦ ਜਾਨ ਹੈ। ਇਸ ਕਰਕੇ ਮੈਨੂੰ ਸੰਤਾਂ ਦਾ ਰਸਤਾ ਦੇ, ਸੰਤਾਂ ਦੇ ਨਾਲ ਮੇਰਾ ਪਿਆਰ ਬਣੇ, ਸੰਤਾਂ ਦਾ ਮੈਨੂੰ ਪਿਆਰ ਦੇ ਦੇ, ਕਿਰਪਾ ਕਰ ਦੇ, ਮੈਨੂੰ ਬਖਸ਼ਿਸ਼ ਕਰ ਦੇ। ਬਾਬਾ ਰਵਿਦਾਸ ਜੀ ਇਹ ਮੰਗਦੇ ਨੇ। ਹਾਂਜੀ,
ਸੰਤ ਆਚਰਨ ਸੰਤ ਚੋ ਮਾਰਗ, ਸੰਤ ਚੋ ਓਲੰਗ ਉਲੰਘਣੀ।
ਓਲਗ ਓਲਗਣੀ, ਪੈਰ 'ਚ ਹਾ ਲੱਗਿਆ ਹੋਇਆ ਹੈ ਨਾ। ਓਲਗ ਓਲਗਣੀ ਹੁੰਦਾ ਦਾਸਾਂ ਦੀ ਸੇਵਾ, ਜੋ ਤੇਰੇ ਦਾਸ ਹੈ। ਬਾਬਾ ਜੀ ਕਹਿੰਦੇ ਨੇ, ਕਹਿੰਦੇ ਮੈਂ ਤੇਥੋਂ ਇੱਕ ਦਾਤ ਹੋਰ ਮੰਗਦਾ ਹੀ ਰੱਬਾ, ਸੰਤ ਆਚਰਣ, ਹੈਨਾ, ਆਚਰਣ ਦਾ ਕਰਨੀ, ਸੰਤਾਂ ਵਰਗੀ ਕਰਨੀ ਮੇਰੀ ਬਣਾ ਦੇ, ਠੀਕ ਹੈ ਨਾ। ਤੇ ਮੈਨੂੰ ਸੰਤਾਂ ਵਾਲੀ ਕਰਨੀ, ਸੰਤ ਚੋਂ ਮਾਰਗ, ਸੰਤਾਂ ਵਰਗਾ ਰਸਤਾ, ਸੰਤ ਦਾ ਰਸਤਾ, ਠੀਕ ਹੈ ਨਾ। ਸੰਤ ਚ ਉਹ ਲਗ ਉਹ ਲੱਗਣੀ, ਤੇ ਸੰਤ ਦੀ ਸੰਗਤ ਜਿਹੜੀ ਹੈ ਨਾ, ਜਾਂ ਸੰਤਾਂ ਦੇ ਜਿਹੜੇ ਦਾਸ ਹੈ ਉਹਨਾਂ ਦੀ ਸੇਵਾ ਮੈਨੂੰ ਬਖਸ਼ ਦੇ, ਇਹ ਕਿਰਪਾ ਕਰਦੇ ਹੈ ਨਾ। ਉਹ ਅਲੱਗ ਉਹ ਅਲੱਗ ਨਹੀਂ ਹੁੰਦਾ, ਦਾਸਾਂ ਦੀ ਸੇਵਾ, ਜਿਹੜੇ ਸੰਤਾਂ ਦੇ ਦਾਸ ਹੈ ਉਹਨਾਂ ਦੀ ਸੇਵਾ ਮੈਨੂੰ ਬਖਸ਼ ਦੇ, ਹੈ ਨਾ। ਹਾਂਜੀ,
ਹੋਰ ਇਕ ਮਾਂਗੋ ਭਗਤ ਚਿੰਤਾਮਨ।
ਭਗਤ ਦੇ ਤੱਤੇ ਨੂੰ ਸਿਆਰੀ ਲੱਗੀ ਹੋਈ ਹੈ, ਭਗਤੀ ਚਿੰਤਾਮਨ ਹੁੰਦਾ ਮਨ ਚਿੰਦੇ ਫਲ ਦੇਣ ਵਾਲੀ, ਠੀਕ ਹੈ ਨਾ। ਇੱਕ ਹੋਰ ਮੰਗਦਾ ਹੈ, ਕਿਹੜੀ ਚੀਜ਼ ਹੈ ਉਹ? ਮਨ ਚਿੰਦੇ ਫਲ ਦੇਣ ਵਾਲੀ ਤੇਰੀ ਭਗਤੀ, ਇਹ ਵੀ ਦੇ ਦੇ, ਹਨਾ। ਹਾਂਜੀ,
ਜਨੀ ਰਹਾਉ ਅਸੰਗ ਪਾਪੀ ਸਣ।
ਸਣ ਹੁੰਦਾ ਸਣੇ, ਸਮੇਤ। ਤੇ ਕਹਿੰਦੇ ਨੇ ਪਾਪੀ ਕਿਹਨੂੰ ਕਹਿੰਦੇ ਨੇ? ਜਣੀ ਲਖਾਵੋ ਅਸੰਤ ਪਾਪੀ ਸਣ। ਬਾਬਾ ਜੀ ਕਹਿੰਦੇ ਕਹਿੰਦੇ ਭਾਈ ਇੱਕ ਦਾਤ ਤੈਤੋਂ ਮੈਂ, ਹੇ ਮਹਾਰਾਜ, ਇੱਕ ਦਾਤ ਤੈਤੋਂ ਮੈਂ ਹੋਰ ਮੰਗਦਾ ਕਿ ਮੈਨੂੰ ਆਪਣੀ ਭਗਤੀ ਦੇ ਜੋ ਮਨ ਚਿੰਦੇ ਫਲ ਦੇਣ ਵਾਲੀ ਹੈ, ਤੇ ਜਿਹੜੇ ਪਾਪੀ ਹੈ ਨਾ, ਪਾਪੀ ਵਿਕਾਰੀ ਹੈ, ਉਹਨਾਂ ਦਾ ਦਰਸ਼ਨ ਨਾ ਕਰਾਈ, ਉਹਨਾਂ ਦੇ ਨਾਲ ਮੈਨੂੰ ਨਾ ਲੱਗਣ ਦੇਈ, ਉਹ ਮੇਰੇ ਲਾਗੇ। ਜਣੀ ਲਖਾਵੋ ਦਾ ਅਰਥ ਹੁੰਦਾ ਨਾ ਦਿਖਾਈ, ਜਣੀ ਇਹ ਨਾ ਮੈਨੂੰ ਲਿਖਾਵੀਂ, ਇਹਨਾਂ ਨਾਲ ਮੈਨੂੰ ਮਿਲਾਈ ਨਾ, ਮੈਂ ਇਹਨਾਂ ਦੇ ਨੇੜੇ ਵੀ ਨਾ ਜਾਵਾਂ। ਕੌਣਗੇ ਉਹ? ਜਣੀ ਲਖਾਵੋ ਅਸੰਤ। ਸੰਤ ਦੇ ਉਲਟ ਕਿਆ ਹੁੰਦਾ? ਸੰਤ ਹੁੰਦਾ ਚੰਗੇ ਕਰਮ ਕਰਨ ਵਾਲਾ, ਅਸੰਤ ਹੁੰਦਾ ਪਾਪ ਕਰਨ ਵਾਲਾ, ਮਾੜੇ ਕਰਮ ਕਰਨ ਵਾਲਾ, ਹਨਾ। ਤੇ ਪਾਪੀ ਸਣ, ਪਾਪੀ ਸਣੇ, ਪਾਪੀਆਂ ਸਮੇਤਾਂ ਜਿਹੜੇ ਅਸੰਤ ਨੇ, ਕਹਿੰਦੇ ਉਹਨਾਂ ਦਾ ਮੈਨੂੰ ਦਰਸ਼ਨ ਨਾ ਦਿਖਾਈ, ਮੈਂ ਉਹਨਾਂ ਦੇ ਨੇੜੇ ਵੀ ਨਾ ਜਾਵਾਂ, ਮੇਰੇ ਉੱਪਰ ਕਿਰਪਾ ਕਰ ਦੇ। ਇਹ ਦਾਤ ਰੱਬ ਕੋਲੋਂ ਬਾਬਾ ਰਵਿਦਾਸ ਮੰਗਦੇ। ਹਾਂਜੀ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਬਿਹਾਰੀ ਨਾਲ ਰਵਿਦਾਸ ਨਹੀਂ ਕਹਿਣਾ, ਰਵਿਦਾਸ। ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਹਾਂ,
ਸੰਤ ਅਨੰਤੈ ਅੰਤਰਯਾਮੀ।
ਸੋ ਜਾਣੈ ਉਹ ਜਾਣਦਾ, ਸੋ ਜਾਣ, ਜੋ ਜਾਣੈ ਸੋ ਜਾਣ, ਹੈ ਨਾ। ਜੋ ਇਸ ਗੱਲ ਨੂੰ ਜਾਣਦਾ ਉਹਨੂੰ ਜਾਣ ਭਾਵ ਸਿਆਣਾ ਸਮਝ। ਬਾਬਾ ਰਵਿਦਾਸ ਜੀ ਕਹਿੰਦੇ, ਰਵਿਦਾਸ ਇਹ ਗੱਲ ਕਹਿੰਦੇ ਨੇ ਕਿ ਉਸ ਮਨੁੱਖ ਨੂੰ ਸਿਆਣਾ ਸਮਝੀਏ, ਜਾਂ ਉਹ ਅਸਲ ਸਿਆਣਾ ਮਨੁੱਖ ਹੈ ਜੋ ਇਹ ਸਭ ਕੁਝ ਜਾਣਦਾ ਹੈ। ਕਿਹੜੀ ਗੱਲ? ਸੰਤ ਅਨੰਤ ਹੈ ਅੰਤਰ ਨਹੀਂ। ਕਹਿਣ ਲੱਗੇ ਜਿਹਨੂੰ ਇਹ ਸਮਝ ਆ ਗਈ ਵੀ ਸੰਤ ਵਿੱਚ ਨਾਲੇ ਅਨੰਤ ਕਹਿੰਦੇ ਪਰਮੇਸ਼ਰ ਨੂੰ, ਜਿਹਦਾ ਅੰਤ ਕੋਈ ਨਹੀਂ, ਉਹਦੇ 'ਚ ਕੋਈ ਫਰਕ ਨਹੀਂ। ਜਿਹਨੂੰ ਇਹ ਗੱਲ ਸਮਝ ਆ ਗਈ ਤੇ ਬਾਬਾ ਜੀ ਕਹਿੰਦੇ ਕਹਿੰਦੇ ਭਾਈ ਉਹਨੂੰ ਸਮਝਿਓ ਸਿਆਣਾ, ਉਹ ਸਿਆਣਾ ਹੈ। ਠੀਕ ਹੈ। ਸੋ ਇਹ ਸਾਰੇ ਸ਼ਬਦ ਦੇ ਵਿੱਚ ਸਾਨੂੰ ਇਹ ਸਮਝਾਇਆ ਕਿ ਜਿਹੜੀ ਸੰਤ ਦੀ ਸੰਗਤ ਹੈ ਇਹ ਮੰਗਣੀ ਹੈ। ਪ੍ਰਭੂ ਦੀ ਕਥਾ ਜਿਹੜੀ ਆ ਉਹਦਾ ਪਿਆਰ ਮੰਗਣਾ, ਸੰਤਾਂ ਦਾ ਪਿਆਰ ਮੰਗਣਾ ਉਸ ਦੇਵਤਿਆਂ ਦੇ ਦੇਵਤੇ ਰੱਬ ਦੇ ਕੋਲ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।